ਕਣਕ ਦੀ ਫਸਲ ਦੇ ਵਿੱਚ ਕਿਤੇ ਪੀਲੀ ਕੁੰਗੀ ਦਾ ਹਮਲਾ, ਪਿੱਛੇ ਜੇ ਅਸੀਂ ਦੇਖਿਆ ਕਿ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਸੀ। ਸਰਦਾਰ ਕਰਨਵੀਰ ਸਿੰਘ ਗਿੱਲ ਜੀ, ਜਿਹੜੇ ਕਿ ਮੁੱਖ ਖੇਤੀਬਾੜੀ ਅਫਸਰ ਨੇ ਮੋਗੇ ਦੇ, ਉਹ ਅੱਜ ਗੱਲਬਾਤ ਕਰਨ ਵਾਸਤੇ ਸਾਡੇ ਕੋਲ ਨੇ। ਹੁਣ ਜਨਵਰੀ ਦਾ ਮਹੀਨਾ ਚਾਲੂ ਹੋ ਗਿਆ ਤੇ ਵੀ ਕਿਸਾਨਾਂ ਨੂੰ ਆਪਣੀ ਫਸਲ, ਜਿਨ੍ਹਾਂ ਨੇ ਕਣਕ ਦੀ ਖੇਤੀ ਕਰ ਰਹੇ ਆ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਤੁਸੀਂ?
ਕਿ ਹੁਣ ਜਿਵੇਂ ਜਿਹੜੀ ਬਾਰਿਸ਼ ਹੋਈ ਹੈ ਇਸ ਤੋਂ ਪਿਛਲੇ ਹਫਤੇ, ਉਹਦਾ ਤਾਂ ਸਾਰੀਆਂ ਫਸਲਾਂ ਨੂੰ ਹੀ ਬਹੁਤ ਫਾਇਦਾ ਹੋਇਆ, ਕਿਉਂਕਿ ਪਾਣੀ ਦੀ ਵੀ ਲੋੜ ਸੀ। ਤਕਰੀਬਨ ਪਹਿਲਾ ਪਾਣੀ ਲਾ ਰਹੇ ਸੀ ਫਾਰਮਰ। ਇਸ ਤੋਂ ਪਹਿਲਾਂ ਗੁਲਾਬੀ ਸੁੰਡੀ ਦਾ ਹਮਲਾ ਕੁਝ ਖੇਤਾਂ ਵਿੱਚ ਹੋਇਆ ਸੀ, ਜਿਹਦੇ ਚ ਤਕਰੀਬਨ ਸਾਡੇ ਮੋਗਾ ਜ਼ਿਲ੍ਹਾ ਜਾਂ punjab ਦੇ ਵਿੱਚ ਵੀ ਕੁਝ ਰਕਬਾ ਪ੍ਰਭਾਵਿਤ ਹੋਇਆ, ਜਿਹੜਾ ਕਿ ਅਸੀਂ ਨੋਟ ਕਰਕੇ ਸਰਕਾਰ ਤੱਕ ਪਹੁੰਚਦਾ ਵੀ ਕਰ ਦਿੱਤਾ। ਜਿਨ੍ਹਾਂ ਨੇ ਅਕਤੂਬਰ ਦੇ ਲਾਸਟ ਹਫਤੇ ਬੀਜੀ ਹੈ ਕਣਕ ਜਾਂ ਨਵੰਬਰ ਦੇ ਪਹਿਲੇ ਜਾਂ ਦੂਜੇ ਹਫਤੇ, ਉਹਨਾਂ ਨੂੰ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀ, ਕਿਉਂਕਿ ਐਤਕੀ ਗਰਮੀ ਲੇਟ ਤੱਕ ਪਈ ਆ।
ਕਣਕ ਦੇ ਵਿੱਚ ਆਮ ਤੌਰ ਤੇ ਕਿਸਾਨਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਦੇ ਕਣਕ ਨੂੰ, ਬੂਟੇ ਨੂੰ ਮਤਲਬ ਪੀਲੇਪਨ ਦਾ ਸ਼ਿਕਾਰ ਹੋ ਗਿਆ।
ਪੀਲੇਪਨ ਦੇ ਕਈ ਕਾਰਨ ਹੁੰਦੇ ਆ। ਇਸ ਕਰਕੇ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਵੀ ਜੇਕਰ ਕਣਕ ਸਾਡੀ ਪੀਲੀ ਹੁੰਦੀ ਆ ਤੇ ਜਾਂ ਤਾਂ ਸਾਡੇ ਕਿਸੇ ਮਾਹਰ ਨੂੰ ਵਿਖਾ ਲਈ ਜਾਵੇ, ਕਿਉਂਕਿ ਪੀਲੇਪਨ ਦੇ ਕਾਰਨ ਵੀ ਇੱਕ ਤਾਂ ਹੁੰਦਾ ਤੱਤਾਂ ਦੀ ਜੇਕਰ ਸਹੀ ਉਹਨੂੰ ਨਹੀਂ ਮਿਲ ਰਿਹਾ ਜਾਂ ਤੱਤਾਂ ਦੀ ਘਾਟ ਹੁੰਦੀ ਆ। ਦੂਜਾ ਹੈਗਾ ਵੀ ਪਾਣੀ ਦਾ ਨਿਕਾਸ ਜੇ ਨਾ ਹੋਵੇ ਫਿਰ ਵੀ ਕਣਕਾਂ ਪੀਲੀਆਂ ਹੋ ਸਕਦੀਆਂ। ਜੇ ਪਿਛਲੇ ਸਾਲਾਂ ਦੇ ਵਿੱਚ ਸਾਨੂੰ ਖਦਸ਼ਾ ਹੈਗਾ ਵੀ ਸਾਡੇ ਖੇਤ ਵਿੱਚ ਪੀਲੀ ਕੁੰਗੀ ਦਾ ਹਮਲਾ ਹੁੰਦਾ ਤੇ ਅਸੀਂ ਜਿਹੜੀ ਟਿਲਟ ਦੀ ਸਪਰੇਅ 200 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਸਪਰੇਅ ਕਰਦੇ ਹਾਂ, ਜਾਂ ਜਿਹੜੀ ਟੈਬੂਕੋਨਾਜ਼ੋਲ ਆ ਜਿਹੜੀ ਉਹਦੀ ਸਪਰੇਅ ਕਰਦੇ ਹਾਂ।
ਕਣਕ ਦੇ ਉੱਤੇ ਜੇ ਨਦੀਨਾਂ ਦਾ ਹਮਲਾ ਹੋ ਜਾਂਦਾ ਤੇ ਫਿਰ ਆਪਾਂ ਕਿਵੇਂ ਰੋਕਥਾਮ ਕਰਨੀ ਹੈ ਉਹਦੀ?
ਜੀ, ਸੋ ਉਹਦੇ ਕਈ ਤਰੀਕੇ ਆ ਜੀ। ਪਹਿਲਾਂ ਤਾਂ ਆਪਾਂ ਫਸਲਾਂ ਜੇ ਤੁਹਾਡੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੋ ਰਿਹਾ ਤਾਂ ਪਹਿਲਾ ਇਲਾਜ ਤਾਂ ਇਹੀ ਹੈ ਵੀ ਤੁਸੀਂ ਫਸਲ ਬਦਲ ਲਓ ਉੱਥੇ, ਜਾਂ ਤਾਂ ਤੁਸੀਂ ਆਲੂ ਲਾ ਲਓ ਜਾਂ ਉੱਥੇ ਬਰਸੀਮ ਲਾ ਕੇ ਆਪਾਂ ਕਲਚਰਲ ਮੈਥਡ ਸਭ ਤੋਂ ਬੈਸਟ ਆ। ਜੇ ਤੇ ਆਪਣੇ ਇਹ ਪ੍ਰੈਕਟੀਕਲ ਪੋਸੀਬਲ ਵੀ ਨਹੀਂ ਹੈਗਾ ਤਾਂ ਅਸੀਂ ਹੁਣ ਯੂਨੀਵਰਸਿਟੀ ਵੱਲੋਂ ਬਹੁਤ ਸਾਰੀਆਂ ਦਵਾਈਆਂ ਨੇ ਜਿਹੜੀਆਂ ਆਪਾਂ ਉੱਗਣ ਤੋਂ ਪਹਿਲਾਂ, ਜਿਵੇਂ ਗੁੱਲੀ ਡੰਡਾ ਹਜੇ ਉੱਗਦਾ ਜਦੋਂ ਪਾਣੀ ਉਹਨੂੰ ਮੋਇਸਚਰ ਮਿਲਦਾ, ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਯੂਨੀਵਰਸਿਟੀ ਨੇ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਆਪਾਂ ਨੂੰ ਦਿੱਤੀਆਂ ਹੈਗੀਆਂ ਕਿਸਾਨਾਂ ਨੂੰ, ਜਿਨ੍ਹਾਂ ਦਾ ਆਪਾਂ ਗੁੱਲੀ ਡੰਡਾ ਉੱਗਣ ਤੋਂ ਪਹਿਲਾਂ ਹੀ ਕੰਟਰੋਲ ਕਰਦੀਆਂ ਹੈਗੀਆਂ। ਜਿਵੇਂ ਕਿਸਾਨਾਂ ਦੇ ਉੱਗ ਵੀ ਆਇਆ, ਮੰਨ ਲਓ ਕਿਸੇ ਨੇ ਨਹੀਂ ਕੀਤੀ, ਸੋ ਉਹਦੇ ਫਿਰ ਪੋਸਟ ਐਮਰਜੈਂਸ ਵੀ ਦਵਾਈਆਂ ਬਹੁਤ ਤਰ੍ਹਾਂ ਦੀਆਂ ਹੈਗੀਆਂ ਨੇ ਮਾਰਕੀਟ ਦੇ ਵਿੱਚ। ਉਹਦੇ ਵਿੱਚ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਹਰ ਸਾਲ ਨਾ ਆਪਾਂ ਉਹਦੇ ਵਿੱਚ ਤਾਂ ਕਿ ਰੈਜ਼ਿਸਟੈਂਸ ਨਾ ਆਵੇ, ਆਪਾਂ ਜਿਹੜੇ ਦਵਾਈਆਂ ਦੇ ਗਰੁੱਪ ਆ ਉਹਨਾਂ ਨੂੰ ਬਦਲ-ਬਦਲ ਕੇ ਕਰੀਏ ਤਾਂ ਕਿ ਗੁੱਲੀ ਡੰਡੇ ਦੇ ਵਿੱਚ ਉਹਦੀ ਸਹਿਣਸ਼ੀਲਤਾ ਨਾ ਬਣੇ। ਸੋ ਉਹ ਜ਼ਰੂਰ ਧਿਆਨ ਦੇਣ ਵੀ ਜਿੱਥੇ ਰੇਤਲੀਆਂ ਜ਼ਮੀਨਾਂ ਉੱਥੇ ਆਪਾਂ ਇਹ ਭਾਰੀਆਂ ਜਿਹੜੀਆਂ ਦਵਾਈਆਂ ਨੇ ਉਹ ਨਾ ਵਰਤੀਏ, ਉੱਥੇ ਆਪਾਂ ਕਲਚਰਲ ਮੈਥਡ ਆ ਜਾਂ ਜਿਹੜੇ ਆਪਾਂ ਪ੍ਰੀ ਐਮਰਜੈਂਸ ਤੋਂ ਜਿਹੜੇ ਪਹਿਲਾਂ ਵਾਲੀਆਂ ਮੈਂ ਦਵਾਈਆਂ ਦੱਸੀਆਂ ਉਹ ਵਰਤ ਕੇ ਆਪਾਂ ਕੰਟਰੋਲ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਕਿਸਾਨ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਮੌਸਮ ਦੇ ਵਿੱਚ ਤਬਦੀਲੀ ਆ ਗਈ ਹੈ। ਮੌਸਮ ਦੇ ਵਿੱਚ ਬਹੁਤ ਜ਼ਿਆਦਾ ਜਿਵੇਂ ਠੰਡਕ ਹੋ ਗਈ ਹੈ ਤੇ ਠੰਡ ਦੇ ਨਾਲ ਨਾਲ ਸਾਡੇ ਕਈ ਕਿਸਾਨ ਵੀਰ ਹੁੰਦੇ ਨੇ, ਉਹਨਾਂ ਦੇ ਕਈ ਤਰ੍ਹਾਂ ਦੇ ਫਿਕਰ ਵੀ ਵੱਧ ਜਾਂਦੇ ਨੇ। ਫਿਕਰ ਵੱਧਦੇ ਨੇ ਕਿਉਂਕਿ ਕਣਕ ਬੀਜੀ ਹੋਈ ਹੈ ਖੇਤਾਂ ਦੇ ਵਿੱਚ, ਨਵੀਂ ਨਵੀਂ ਕਣਕ ਬੀਜੀ ਹੈ ਤੇ ਜਦੋਂ ਮੌਸਮ ਦੀ ਤਬਦੀਲੀ ਹੁੰਦੀ ਹੈ ਤਾਂ ਇਹ ਕਣਕ ਦੀ ਫਸਲ ਵਾਸਤੇ ਕਈ ਤਰ੍ਹਾਂ ਦੀਆਂ ਨਵੀਆਂ ਚਿੰਤਾਵਾਂ ਖੜੀਆਂ ਹੋ ਜਾਂਦੀਆਂ ਨੇ। ਇਸ ਦੇ ਕਣਕ ਦੀ ਫਸਲ ਦੇ ਵਿੱਚ ਕਿਤੇ ਪੀਲੀ ਕੁੰਗੀ ਦਾ ਹਮਲਾ, ਪਿੱਛੇ ਜਿਹੇ ਅਸੀਂ ਦੇਖਿਆ ਕਿ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਸੀ। ਇਸ ਤੋਂ ਇਲਾਵਾ ਕਣਕ ਦੇ ਵਿੱਚੋਂ ਨਦੀਨਾਂ ਦੀ ਰੋਕਥਾਮ ਕਿਵੇਂ ਕਰਨੀ ਆ, ਜਾਂ ਸਾਡੀ ਇਹ ਕਣਕ ਦੀ ਭਰਪੂਰ ਫਸਲ ਹੋਵੇ, ਇਹਦੇ ਵਾਸਤੇ ਅਸੀਂ ਕਿਹੜੇ ਖੁਰਾਕੀ ਤੱਤ ਨੇ ਜਿਹੜੀ ਕਣਕ ਦੀ ਫਸਲ ਨੂੰ ਦੇਣੇ ਆ, ਉਹ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਕਿਸਾਨਾਂ ਦੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ ਨੇ। ਉੱਪਰੋਂ ਮੌਸਮ ਦੀ ਮਾਰ ਪੈ ਜਾਂਦੀ ਆ ਤੇ ਉੱਪਰੋਂ ਕਿਸਾਨ ਨੂੰ ਤਕਨੀਕੀ ਜਾਣਕਾਰੀ ਨਹੀਂ ਹੁੰਦੀ ਕਿ ਫਸਲ ਨੂੰ ਕਿਵੇਂ ਅਸੀਂ ਸੁਰੱਖਿਅਤ ਰੱਖਣਾ। ਸੋ ਇਹ ਸਾਰੀਆਂ ਸ਼ੰਕਾਵਾਂ ਨੂੰ ਦੂਰ ਕਰਨ ਵਾਸਤੇ ਅੱਜ ਅਸੀਂ ਇੱਥੇ ਖੇਤਾਂ ਦੇ ਵਿੱਚ ਖੜੇ ਆ। ਸਾਡੇ ਨਾਲ ਸਾਡੇ ਕੋਲੇ ਖੇਤੀਬਾੜੀ ਵਿਭਾਗ ਦੇ ਕਈ ਮਾਹਰ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਨੇ। ਸਾਡੇ ਨਾਲ ਇਸ ਟਾਈਮ ਸਰਦਾਰ ਕਰਨਵੀਰ ਸਿੰਘ ਗਿੱਲ ਜੀ, ਜਿਹੜੇ ਕਿ ਮੁੱਖ ਖੇਤੀਬਾੜੀ ਅਫਸਰ ਨੇ ਮੋਗੇ ਦੇ, ਉਹ ਅੱਜ ਗੱਲਬਾਤ ਕਰਨ ਵਾਸਤੇ ਸਾਡੇ ਕੋਲ ਨੇ ਤੇ ਅਸੀਂ ਇਹਨਾਂ ਨਾਲ ਗੱਲਾਂ ਕਰਾਂਗੇ ਕਿ ਕਿਵੇਂ ਅਸੀਂ ਆਪਣੀ ਕਣਕ ਦੀ ਫਸਲ ਨੂੰ ਬਚਾ ਕੇ ਰੱਖਣਾ ਇਸ ਮੌਸਮ ਤੋਂ। ਸੋ ਡਾਕਟਰ ਸਾਹਿਬ, ਤੁਹਾਡਾ ਅੱਜ ਦੀ ਇਸ ਗੱਲਬਾਤ ਦੇ ਵਿੱਚ ਸਵਾਗਤ ਹੈਗਾ।
Thank you, ਧੰਨਵਾਦ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਸੀ ਕਿ ਹੁਣ ਆਪਣੇ ਕਣਕ ਦੀ ਫਸਲ ਬੀਜੀ ਹੋਈ ਆ, ਕਣਕ ਦੀ ਫਸਲ ਨੂੰ ਆਮ ਤੌਰ ਤੇ ਕਈ ਵਾਰ ਮੌਸਮ ਦੀ ਬਹੁਤ ਵੱਡੀ ਮਾਰ ਪੈ ਜਾਂਦੀ ਆ।
ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਹੁਣ ਜਿਹੜੇ ਆ ਹੁਣ ਜਨਵਰੀ ਦਾ ਮਹੀਨਾ ਚਾਲੂ ਹੋ ਗਿਆ ਤੇ ਵੀ ਕਿਸਾਨਾਂ ਨੂੰ ਆਪਣੀ ਫਸਲ, ਜਿਨ੍ਹਾਂ ਨੇ ਕਣਕ ਦੀ ਖੇਤੀ ਕਰ ਰਹੇ ਆ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਤੁਸੀਂ?
ਵੇਖੋ ਕਿਸਾਨ ਭਰਾਵੋ, ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਹੁਣ ਜਿਵੇਂ ਜਿਹੜੀ ਬਾਰਿਸ਼ ਹੋਈ ਹੈ ਇਸ ਤੋਂ ਪਿਛਲੇ ਹਫਤੇ, ਉਹਦਾ ਤਾਂ ਸਾਰੀਆਂ ਫਸਲਾਂ ਨੂੰ ਹੀ ਬਹੁਤ ਫਾਇਦਾ ਹੋਇਆ, ਕਿਉਂਕਿ ਪਾਣੀ ਦੀ ਵੀ ਲੋੜ ਸੀ। ਤਕਰੀਬਨ ਪਹਿਲਾ ਪਾਣੀ ਲਾ ਰਹੇ ਸੀ ਫਾਰਮਰ ਤੇ ਉਹਦੀ ਲੋੜ ਸੀਗੀ, ਜਿਹਦੇ ਕਰਕੇ ਜਿਹੜਾ ਉਹਦਾ ਕਣਕ ਨੂੰ ਤੇ ਸਾਰੀਆਂ ਫਸਲਾਂ ਨੂੰ ਫਾਇਦਾ ਹੋਇਆ। ਦੂਜਾ ਹੈਗਾ ਵੀ ਜਦੋਂ ਬਾਰਿਸ਼ ਹੋਈ ਆ, ਉਹਦੇ ਨਾਲ ਪਹਿਲੋਂ ਸੁੱਕੀ ਠੰਡ ਪੈ ਰਹੀ ਸੀ, ਕੋਰੇ ਤੋਂ ਨਿਜਾਤ ਆਈ ਆ, ਜਿਹਦੇ ਨਾਲ ਕਈ ਆਲੂਆਂ ਦੀ ਫਸਲ ਜਿਹਦਾ ਕੋਰਾ ਨੁਕਸਾਨ ਕਰ ਰਿਹਾ ਸੀਗਾ, ਉਹਦੇ ਨਾਲ ਵੀ ਸਾਨੂੰ ਬਾਰਿਸ਼ ਦਾ ਫਾਇਦਾ ਹੋਇਆ। ਬਾਕੀ ਠੰਡ ਵਧੀ ਆ। ਕਿਸਾਨ ਭਰਾਵੋ ਵੇਖੋ, ਜਿਵੇਂ ਇਸ ਤੋਂ ਪਹਿਲੋਂ ਗੁਲਾਬੀ ਸੁੰਡੀ ਦਾ ਹਮਲਾ ਕੁਝ ਖੇਤਾਂ ਵਿੱਚ ਹੋਇਆ ਸੀ, ਜਿਹਦੇ ਚ ਤਕਰੀਬਨ ਸਾਡੇ ਮੋਗਾ ਜ਼ਿਲ੍ਹਾ ਜਾਂ punjab ਦੇ ਵਿੱਚ ਵੀ ਕੁਝ ਰਕਬਾ ਪ੍ਰਭਾਵਿਤ ਹੋਇਆ, ਜਿਹੜਾ ਕਿ ਅਸੀਂ ਨੋਟ ਕਰਕੇ ਸਰਕਾਰ ਤੱਕ ਪਹੁੰਚਦਾ ਵੀ ਕਰ ਦਿੱਤਾ। ਪਰ ਹੁਣ ਜਿਵੇਂ ਠੰਡ ਵੱਧ ਗਈ ਆ, ਟੈਂਪਰੇਚਰ ਬਹੁਤ ਘੱਟ ਹੋ ਗਿਆ ਤੇ ਗੁਲਾਬੀ ਸੁੰਡੀ ਦਾ ਜਿਹੜਾ ਖਦਸ਼ਾ ਉਹ ਬਿਲਕੁਲ ਖਤਮ ਹੋ ਗਿਆ। ਇਸ ਕਰਕੇ ਜਿਹੜਾ ਹੁਣ ਸਮਾਂ ਹੈਗਾ, ਇਹਦੇ 'ਚ ਥੋੜਾ ਜਿਹਾ ਦੇਖਭਾਲ ਦੀ ਜ਼ਰੂਰ ਲੋੜ ਹੈਗੀ ਆ, ਜਿਹੜੀ ਕਿ ਅਸੀਂ ਇਸ ਗੱਲਬਾਤ ਦੇ ਜ਼ਰੀਏ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ।
ਅੱਛਾ, ਇੱਕ ਡਾਕਟਰ ਸਾਹਿਬ ਇਹ ਦੱਸੋ ਵੀ ਹੁਣ ਚਲੋ ਆਪਾਂ ਤੁਸੀਂ ਗੁਲਾਬੀ ਸੁੰਡੀ ਦੀ ਗੱਲ ਕੀਤੀ ਆ, ਪਿੱਛੇ ਜੇ ਬੜੀਆਂ ਖਬਰਾਂ ਆਈਆਂ ਸੀ ਵੀ ਜਿਹੜੇ ਕਿਸਾਨਾਂ ਨੇ ਬਿਨਾਂ ਖੇਤ ਨੂੰ ਅੱਗ ਲਾਇਆਂ, ਮਤਲਬ ਪਰਾਲੀ ਸਾੜੇ ਬਿਨਾਂ ਕਣਕ ਦੀ ਬਿਜਾਈ ਕੀਤੀ ਹੈ, ਉੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਇਸ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਸੀ?
ਵੇਖੋ ਜੀ, ਇਸ ਵਾਰ ਨਾ ਜਿਹੜਾ ਅਕਤੂਬਰ ਦੇ ਵਿੱਚ ਜਿਨ੍ਹਾਂ ਨੇ ਅਕਤੂਬਰ ਦੇ ਲਾਸਟ ਹਫਤੇ ਬੀਜੀ ਹੈ ਕਣਕ ਜਾਂ ਨਵੰਬਰ ਦੇ ਪਹਿਲੇ ਜਾਂ ਦੂਜੇ ਹਫਤੇ, ਉਹਨਾਂ ਨੂੰ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀ, ਕਿਉਂਕਿ ਐਤਕੀ ਗਰਮੀ ਲੇਟ ਤੱਕ ਪਈ ਆ। ਤਾਂ ਕਰਕੇ ਅਸੀਂ ਚਾਹੁੰਦੇ ਹੁੰਦੇ ਆ ਵੀ ਕਿਸਾਨ ਭਰਾਵਾਂ ਨੂੰ ਵੀ ਜੇਕਰ ਸਾਡੇ ਗਰਮੀ ਹੈਗੀ ਆ, ਟੈਂਪਰੇਚਰ ਅਜੇ ਤੱਕ ਹਾਈ ਚੱਲ ਰਿਹਾ, ਤਾਂ ਕਣਕ ਦੀ ਬਿਜਾਈ ਲੇਟ ਕੀਤੀ ਜਾਵੇ। ਉਹਨਾਂ ਖੇਤਾਂ 'ਚ ਜ਼ਿਆਦਾ ਹੋਇਆ ਸੀ ਜਿਨ੍ਹਾਂ ਨੇ ਕਿ ਅਗੇਤੀ ਬਿਜਾਈ ਕੀਤੀ ਸੀ ਜਾਂ ਥੋੜਾ ਜਿਹਾ ਹਮਲਾ। ਵੈਸੇ ਸਾਰੇ ਜਿੱਥੇ ਅੱਗ ਲਾਈ ਸੀ ਉੱਥੇ ਵੀ ਹਮਲਾ ਹੋਇਆ, ਹੈਪੀ ਸੀਡਰ ਜਾਂ ਜਿੱਥੇ ਵੀ ਬਿਜਾਈ ਸੁਪਰ ਸੀਡਰ ਨਾਲ ਕੀਤੀ ਸੀ, ਪਰ ਜਿੱਥੇ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ ਉੱਥੇ ਥੋੜਾ ਜਿਹਾ ਪਰਾਲੀ ਵਿੱਚ ਜ਼ਮੀਨ ਦੇ ਵਿੱਚ ਮਿਕਸ ਹੋ ਜਾਂਦੀ ਆ ਤੇ ਉਹਦੇ 'ਚ ਜਿਹੜਾ ਟੈਂਪਰੇਚਰ ਆ ਥੋੜਾ ਜਿਹਾ ਹਾਈ ਰਹਿੰਦਾ, ਇਸ ਕਰਕੇ ਉਹਦੇ 'ਚ ਹਮਲਾ ਜ਼ਿਆਦਾ ਹੁੰਦਾ। ਪਰ ਫਿਰ ਵੀ ਅਸੀਂ ਕਿਸਾਨ ਭਰਾਵਾਂ ਨੂੰ ਅਸੀਂ ਬੀਜ ਨੂੰ ਸੋਧ ਕਰਾਈ ਪਹਿਲੋਂ, ਫਿਰ ਪਹਿਲੇ ਪਾਣੀ ਤੋਂ ਪਹਿਲੋਂ ਅਸੀਂ ਜਿਹੜੀਆਂ ਦਵਾਈਆਂ ਕਰਾਈਆਂ, ਫਿਪਰੋਨਿਲ ਜਾਂ ਕਲੋਰੋਪੈਰੀਫਾਸ, ਜਾਂ ਪਹਿਲੇ ਪਾਣੀ ਤੋਂ ਬਾਅਦ ਜਿਹੜੀ ਅਸੀਂ ਦਵਾਈਆਂ ਕਰਾਈਆਂ ਉਹਦੀ ਰੋਕਥਾਮ ਵੀ ਹੋਈ ਆ। ਇਸ ਕਰਕੇ ਕਿਸਾਨ ਭਰਾਵਾਂ ਦਾ ਤਕਰੀਬਨ ਠੀਕ ਰਿਹਾ ਆਪਣੇ punjab ਦੇ ਵਿੱਚ, ਤੇ ਜਿਹੜਾ ਰਕਬਾ ਪ੍ਰਭਾਵਿਤ ਸੀਗਾ ਉਹ ਅਸੀਂ ਨੋਟ ਕਰਕੇ punjab ਸਰਕਾਰ ਨੂੰ ਭੇਜ ਦਿੱਤਾ।
ਚਲੋ, ਇੱਕ ਗੱਲ ਤਾਂ ਇਹ ਕਲੀਅਰ ਹੋ ਗਈ ਆ ਕਿ ਇਹ ਜਿਹੜੇ ਆਮ ਤੌਰ ਤੇ ਇੱਕ ਰੌਲਾ ਪਿਆ ਸੀ ਕਿ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਹੈਗਾ ਕਣਕ ਤੇ ਤਾਂ ਹੋਇਆ ਕਿਉਂਕਿ ਕਿਸਾਨਾਂ ਨੇ ਬਿਨਾਂ ਅੱਗ ਲਾਏ ਇਹ ਖੇਤ ਨੂੰ, ਮਤਲਬ ਉਹਦੇ 'ਚ ਕਣਕ ਬੀਜੀ ਸੀ। ਦੋਸਤੋ, ਕਿਸਾਨ ਦੋਸਤੋ, ਐਦਾਂ ਦਾ ਕੋਈ ਨਹੀਂ ਸੀ ਕਿਸੇ ਤਰ੍ਹਾਂ ਦੀ, ਇਹ ਬਿਲਕੁਲ ਅਫਵਾਹਾਂ ਸੀਗੀਆਂ ਕਿ ਆਪਣੇ ਬਿਨਾਂ ਪਰਾਲੀ ਸਾੜੇ ਜਿੱਥੇ ਖੇਤਾਂ ਦੇ ਵਿੱਚ ਕਣਕ ਲਾਈ ਤਾਂ ਉੱਥੇ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ। ਡਾਕਟਰ ਸਾਹਿਬ ਨੇ ਬੜੀ ਗੱਲ ਕਲੀਅਰ ਕਰ ਦਿੱਤੀ ਹੈ ਕਿ ਇਹਦੇ ਹੋਰ ਕਾਰਨ ਸਨ, ਇਕੱਲਾ ਇਹ ਕਾਰਨ ਨਹੀਂ ਸੀ। ਸੋ ਪਰਮਾਤਮਾ ਦਾ ਇੱਕ ਇਹ ਵੀ ਸ਼ੁਕਰ ਹੈ ਕਿ ਜਦੋਂ ਹੀ ਇਹ ਗੱਲਾਂ ਹੋਈਆਂ ਕਿ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ ਤੇ ਜਿਹੜਾ ਸਾਡਾ ਕਿਸਾਨ ਭਲਾਈ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਹੈਗਾ, ਉਹਨਾਂ ਵੱਲੋਂ ਤੁਰੰਤ ਕਦਮ ਉਠਾਏ ਗਏ punjab ਸਰਕਾਰ ਦੇ ਨਿਰਦੇਸ਼ਾਂ ਤੇ, ਤੇ ਇਸ ਗੁਲਾਬੀ ਸੁੰਡੀ ਦੇ ਹਮਲੇ ਨੂੰ ਬਿਲਕੁਲ ਹੀ ਉਹਦੇ ਤੇ ਆਪਾਂ ਕਾਬੂ ਪਾ ਲਿਆ। ਸੋ ਹੁਣ ਡਾਕਟਰ ਸਾਹਿਬ ਨਾਲ ਗੱਲਬਾਤ ਜਾਰੀ ਰੱਖਦੇ ਹਾਂ। ਸੋ ਇੱਕ ਡਾਕਟਰ ਸਾਹਿਬ, ਹੁਣ ਕਣਕ ਦੇ ਵਿੱਚ ਆਮ ਤੌਰ ਤੇ ਕਿਸਾਨਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਦੇ ਕਣਕ ਨੂੰ, ਬੂਟੇ ਨੂੰ ਮਤਲਬ ਪੀਲੇਪਨ ਦਾ ਸ਼ਿਕਾਰ ਹੋ ਗਿਆ, ਕੀ ਕਾਰਨ ਹੈਗੇ ਨੇ ਇਹਦੇ?
ਵੇਖੋ, ਪੀਲੇਪਨ ਦੇ ਕਈ ਕਾਰਨ ਹੁੰਦੇ ਆ। ਇਸ ਕਰਕੇ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਵੀ ਜੇਕਰ ਕਣਕ ਸਾਡੀ ਪੀਲੀ ਹੁੰਦੀ ਆ ਤੇ ਜਾਂ ਤਾਂ ਸਾਡੇ ਕਿਸੇ ਮਾਹਰ ਨੂੰ ਵਿਖਾ ਲਈ ਜਾਵੇ, ਕਿਉਂਕਿ ਪੀਲੇਪਨ ਦੇ ਕਾਰਨ ਵੀ ਇੱਕ ਤਾਂ ਹੁੰਦਾ ਤੱਤਾਂ ਦੀ ਜੇਕਰ ਸਹੀ ਉਹਨੂੰ ਨਹੀਂ ਮਿਲ ਰਿਹਾ ਜਾਂ ਤੱਤਾਂ ਦੀ ਘਾਟ ਹੁੰਦੀ ਆ। ਦੂਜਾ ਹੈਗਾ ਵੀ ਪਾਣੀ ਦਾ ਨਿਕਾਸ ਜੇ ਨਾ ਹੋਵੇ ਫਿਰ ਵੀ ਕਣਕਾਂ ਪੀਲੀਆਂ ਹੋ ਸਕਦੀਆਂ। ਤੀਜਾ ਹੈਗਾ ਵੀ ਜਦੋਂ ਧੁੱਪ ਨਾ ਨਿਕਲੇ, ਮੌਸਮ ਦੀ ਖਰਾਬੀ ਹੋਵੇ, ਉਦੋਂ ਵੀ ਪੀਲੇਪਨ 'ਚ ਕਣਕ ਨਜ਼ਰ ਆਉਂਦੀ ਆ, ਜਾਂ ਪੀਲੀ ਕੁੰਗੀ ਦਾ ਹਮਲਾ ਹੋ ਜੇ ਤਾਂ ਫਿਰ ਵੀ ਪੀਲੇਪਨ ਦਾ ਨਿਸ਼ਾਨ ਆਉਂਦੇ ਹੈਗੇ ਆ। ਪਰ ਉਹਦੇ ਕਾਰਨ ਵੱਖੋ ਵੱਖਰੇ ਆ ਪੀਲੇਪਨ ਦੇ। ਪਰ ਅਸੀਂ ਸਹੀ ਤੁਹਾਨੂੰ ਜਾਂ ਤਾਂ ਕਿਸਾਨ ਆਪਣੇ ਆਪ 'ਚ ਹੀ ਮਾਹਰ ਹੋਵੇ ਤਾਂ ਠੀਕ ਆ, ਨਹੀਂ ਤਾਂ ਸਾਡੇ ਖੇਤੀ ਮਾਹਰ ਦੀ ਜ਼ਰੂਰ ਰਾਏ ਲਈ ਜਾਵੇ ਤਾਂ ਕਿ ਅਸੀਂ ਉਹਦੀ ਸਹੀ ਟਰੀਟਮੈਂਟ, ਸਹੀ ਉਹਦਾ ਕੰਟਰੋਲ ਕਰ ਸਕੀਏ।
ਹਾਂਜੀ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕੀਤੀ ਆ ਕਿ ਪੀਲੀ ਕੁੰਗੀ ਦਾ ਵੀ ਹਮਲਾ ਹੋ ਜਾਂਦਾ, ਤੇ ਤੁਸੀਂ ਹੁਣ ਇਹ ਦੱਸੋ ਵੀ ਆਪਾਂ ਕਿਸਾਨਾਂ ਨੂੰ ਪੀਲੀ ਕੁੰਗੀ ਦਾ ਆਪਾਂ ਹਮਲਾ ਕਿਵੇਂ ਰੋਕਣਾ ਹੈਗਾ?
ਦੇਖੋ, ਅਸੀਂ ਹੁਣ ਸਮਾਂ ਤਾਂ ਨਹੀਂ ਹੈਗਾ ਪੀਲੀ ਕੁੰਗੀ ਦਾ, ਉਹ ਅੱਗੇ ਜਾ ਕੇ ਜਦੋਂ ਥੋੜਾ ਜਿਹਾ ਟੈਂਪਰੇਚਰ ਹਾਈ ਹੁੰਦਾ ਜਾਂ ਗਰਮਾਇਸ਼ ਹੁੰਦੀ ਆ, ਉਦੋਂ ਪੀਲੀ ਕੁੰਗੀ ਸਾਡਾ ਕਣਕਾਂ ਦੇ ਵਿੱਚ ਨੁਕਸਾਨ ਕਰਦੀ ਆ। ਪਰ ਤਕਰੀਬਨ ਜਿਹੜੀਆਂ ਹੁਣ ਸਿਫਾਰਸ਼ ਕੀਤੀਆਂ ਕਿਸਮਾਂ ਹੈਗੀਆਂ, ਉਹਨਾਂ ਤੇ ਹਮਲਾ ਘੱਟ ਹੁੰਦਾ। ਪਰ ਫਿਰ ਵੀ ਕਿਸਾਨ ਭਰਾਵੋ, ਜੇਕਰ ਸਾਨੂੰ ਫਰਵਰੀ ਦੇ ਅਖੀਰ ਦੇ ਵਿੱਚ ਜਦੋਂ ਥੋੜਾ ਜਿਹਾ ਟੈਂਪਰੇਚਰ ਹਾਈ ਹੁੰਦਾ ਸਾਡਾ, ਜਦੋਂ ਅਸੀਂ ਕਣਕ ਦੇ ਵਿੱਚੋਂ ਲੰਘਦੇ ਆ, ਸਾਡੇ ਚਿੱਟੇ ਕੱਪੜਿਆਂ ਨੂੰ ਹਲਦੀ ਰੰਗੇ ਜਿਹੜਾ ਪਾਊਡਰ ਜਿਹਾ ਲੱਗਦਾ ਹੈਗਾ, ਤੇ ਅਸੀਂ ਉਸ ਤੋਂ ਪਹਿਲਾਂ ਹੀ ਜੇ ਪਿਛਲੇ ਸਾਲਾਂ ਦੇ ਵਿੱਚ ਸਾਨੂੰ ਖਦਸ਼ਾ ਹੈਗਾ ਵੀ ਸਾਡੇ ਖੇਤ ਵਿੱਚ ਪੀਲੀ ਕੁੰਗੀ ਦਾ ਹਮਲਾ ਹੁੰਦਾ, ਤੇ ਅਸੀਂ ਜਿਹੜੀ ਟਿਲਟ ਦੀ ਸਪਰੇਅ 200 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਸਪਰੇਅ ਕਰਦੇ ਹਾਂ, ਜਾਂ ਜਿਹੜੀ ਟੈਬੂਕੋਨਾਜ਼ੋਲ ਆ ਜਿਹੜੀ ਉਹਦੀ ਸਪਰੇਅ ਕਰਦੇ ਹਾਂ, ਜਾਂ ਟੈਬੂਕੋਨਾਜ਼ੋਲ ਅਤੇ ਜਿਹੜਾ ਐਜੋਕਸੀ ਜਿਹੜੀ ਦਵਾਈ ਹੈਗੀ ਆ ਉਹਦਾ ਕੰਬੀਨੇਸ਼ਨ ਆਉਂਦਾ, ਉਹਦੀ ਸਪਰੇਅ ਕਰਦੇ ਆ। ਇਹ ਸਪਰੇਆਂ 2 ਜਾਂ 3 ਵੀ 15 ਦਿਨਾਂ ਦੀ ਵਿੱਥ ਤੇ ਹੋ ਸਕਦੀਆਂ। ਪਰ ਕਿਸਾਨ ਭਰਾਵੋ, ਜੇਕਰ ਪੀਲੀ ਕੁੰਗੀ ਦਾ ਖਦਸ਼ਾ ਹੈਗਾ, ਤੁਸੀਂ ਆਪ ਆਪਣੇ ਖੇਤ ਦਾ ਲਗਾਤਾਰ ਚੈੱਕ ਕਰੋਗੇ ਫਰਵਰੀ ਅਖੀਰਲੇ ਹਫਤੇ ਜਾਂ ਮਾਰਚ ਦੇ ਪਹਿਲੇ ਹਫਤੇ, ਤਾਂ ਕਿ ਸਾਡੀ ਫਸਲ ਤੇ ਪੀਲੀ ਕੁੰਗੀ ਦਾ ਹਮਲਾ ਨਾ ਹੋਵੇ ਜਾਂ ਉਹਨੂੰ ਅਸੀਂ ਕੰਟਰੋਲ ਕਰਕੇ, ਜਿਹੜੀ ਕਿ ਸਾਡੇ ਦਾਣਿਆਂ ਦੀ ਕੁਆਲਿਟੀ ਖਰਾਬ ਕਰਦੀ ਆ ਤੇ ਝਾੜ ਵੀ ਘਟਾਉਂਦੀ।
ਇੱਕ ਡਾਕਟਰ ਸਾਹਿਬ ਇਹ ਜ਼ਰੂਰ ਦੱਸੋ ਕਿ ਆਮ ਤੌਰ ਤੇ ਨਾ ਜਿਵੇਂ ਕਿਸਾਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਜਿਹੜੀ ਸਾਡੀ ਕਣਕ ਵਾਸਤੇ ਕਿਹੜੇ-ਕਿਹੜੇ ਖੁਰਾਕੀ ਤੱਤਾਂ ਦੀ ਲੋੜ ਹੁੰਦੀ ਆ, ਕਿਹੜੇ ਖੁਰਾਕੀ ਤੱਤਾਂ ਦੀ ਲੋੜ ਹੈਗੀ ਆ ਤੇ ਉਹ ਖੁਰਾਕੀ ਤੱਤਾਂ ਨੂੰ ਆਪਾਂ ਪੂਰੇ ਕਿੱਦਾਂ ਕਰਨਾ, ਇਹਦੇ ਬਾਰੇ ਜ਼ਰੂਰ ਕਿਸਾਨਾਂ ਨੂੰ ਚਾਨਣਾ ਪਾਓ ਜੀ।
ਹਾਂਜੀ, ਇਹ ਜਿਹੜਾ ਹੁਣ ਸਮੇਂ ਦਾ ਮੁੱਖ ਸਵਾਲ ਵੀ ਹੈਗਾ, ਕਿਸਾਨਾਂ ਦੀ ਲੋੜ ਵੀ ਹੈਗੀ ਆ, ਕਿਉਂਕਿ ਪੀਲੇਪਣ ਦੇ ਵਿੱਚ ਜੇਕਰ ਪਾਣੀ ਕਿਤੇ ਖੜਾ ਜਾਂ ਨਿਕਾਸ ਨਹੀਂ ਹੋ ਰਿਹਾ ਤੇ ਉਹਦੇ 'ਚ ਨਾਈਟ੍ਰੋਜਨ ਦੀ ਘਾਟ ਆਉਂਦੀ ਆ, ਜਿਹੜੀ ਕਿਸਾਨ ਭਰਾਵੋ ਤਕਰੀਬਨ 110 ਕਿਲੋ ਪ੍ਰਤੀ ਏਕੜ ਅਸੀਂ ਨਾਈਟ੍ਰੋਜਨ ਪੂਰੀ ਕਰਨੀ ਆ, ਜਿਹੜੇ ਦੂਜੇ ਪਾਣੀ ਤੱਕ 50 ਦਿਨ ਤੱਕ ਜਾਂ 55 ਦਿਨਾਂ ਤੱਕ ਅਸੀਂ 110 ਕਿਲੋ ਨਾਈਟ੍ਰੋਜਨ ਯੂਰੀਆ ਜਿਹੜੀ ਆ ਉਹ ਪੂਰੀ ਕਰ ਦੇਣੀ ਹੈਗੀ ਆ। ਜੇ ਸਾਡਾ ਮੌਸਮ ਥੋੜਾ ਜਿਹਾ ਬੱਦਲਵਾਈ ਵਾਲਾ ਜਾਂ ਪਾਣੀ ਦਾ ਨਿਕਾਸ ਨਹੀਂ ਹੁੰਦਾ ਜਾਂ ਗਲੌਰਾ ਜ਼ਿਆਦਾ, ਤੇ ਫਿਰ ਅਸੀਂ ਕਿਸਾਨ ਭਰਾਵੋ ਨਾਈਟ੍ਰੋਜਨ ਦੀ ਸਪਰੇਅ ਮਤਲਬ ਯੂਰੀਆ ਦੀ ਸਪਰੇਅ ਵੀ ਕਰ ਸਕਦੇ ਹਾਂ। 15 ਕਿਲੋ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਅਸੀਂ ਸੋਲੂਸ਼ਨ ਬਣਾਉਣੇ ਆ, ਉਹਦੀ ਸਪਰੇਅ ਕਰਦੇ ਆ ਨਾਈਟ੍ਰੋਜਨ ਦੀ ਘਾਟ ਪੂਰੀ ਕਰਨ ਲਈ। ਜੇਕਰ ਹੁਣ ਵੈਸੇ ਜ਼ਿਆਦਾ ਮੈਗਨੀਜ਼ ਦੀ ਘਾਟ ਇੱਥੇ ਖੇਤਾਂ 'ਚ ਅਸੀਂ ਵੇਖ ਰਹੇ ਹਾਂ ਨਹੀਂ ਹੈਗੀ, ਕਿਉਂਕਿ ਨਾਈਟ੍ਰੋਜਨ ਦੀ ਘਾਟ ਦੇ ਵਿੱਚ ਜਿਹੜੇ ਜਿਹੜੇ ਪੁਰਾਣੇ ਪੱਤੇ ਹੁੰਦੇ ਆ ਉਹ ਪੀਲੇ ਪੈਂਦੇ ਆ, ਪਰ ਇਹ ਬੂਟਾ ਬਿਲਕੁਲ ਠੀਕ ਆ। ਜੇਕਰ ਮੈਗਨੀਜ਼ ਦੀ ਘਾਟ ਹੋਵੇ ਤਾਂ ਜਿਹੜੇ ਇਹ ਪੱਤੇ ਹੁੰਦੇ ਆ ਵਿਚਕਾਰਲੇ, ਉਹਦੀਆਂ ਜਿਹੜੀਆਂ ਨਾੜਾਂ ਹੁੰਦੀਆਂ ਉਹ ਪੀਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਪਰ ਪੀਲੀਆਂ ਹੁਣ ਇਸ ਬੂਟੇ 'ਚ ਨਹੀਂ ਦਿਸ ਰਹੀਆਂ, ਪਰ ਜੇਕਰ ਪੀਲੀਆਂ ਅਜੇ ਤੱਕ ਥੋੜਾ ਬਹੁਤਾ ਕਿਤੇ ਲੱਗਦਾ ਹੈਗਾ ਤਾਂ 1 ਕਿਲੋ ਮੈਗਨੀਜ਼ ਸਲਫੇਟ 100 ਲੀਟਰ ਪਾਣੀ 'ਚ ਘੋਲ ਕੇ ਅਸੀਂ ਸਪਰੇਅ ਕਰ ਸਕਦੇ ਹਾਂ। ਜੇਕਰ ਕਿਸਾਨ ਭਰਾਵੋ ਤੁਸੀਂ ਸਾਉਣੀ ਦੀ ਫਸਲ 'ਚ ਜ਼ਿੰਕ ਸਲਫੇਟ ਨਹੀਂ ਪਾਈ ਤਾਂ ਥੋੜੀ ਬਹੁਤੀ ਕਿਤੇ ਘਾਟ ਜ਼ਿੰਕ ਦੀ ਵੀ ਆ ਸਕਦੀ ਆ। ਜਦੋਂ ਅਸੀਂ ਮੈਗਨੀ ਦੀ ਸਪਰੇਅ ਕਰ ਰਹੇ ਆ, ਉਹਦਾ ਘੋਲ ਵੱਖਰਾ ਬਣਾਉਣਾ ਤੇ ਜ਼ਿੰਕ ਸਲਫੇਟ 21% 1 ਕਿਲੋ ਦਾ ਘੋਲ ਵੱਖਰਾ ਬਣਾ ਕੇ ਰਾਤ ਨੂੰ ਕਲੀ ਵਾਲਾ ਪਾਣੀ ਜਿਹੜਾ ਕਿ ਅਣਬੁੱਝਿਆ ਚੂਨਾ, ਉਹ ਅੱਧਾ ਕਿਲੋ ਕਿੱਲੇ ਦੇ ਹਿਸਾਬ ਨਾਲ ਭਿਉਂ ਲੈਣੀ ਆ ਤੇ ਅਗਲੇ ਦਿਨ ਉਹ ਵੀ ਪਾਣੀ ਨਿਤਾਰ ਕੇ ਪਾਉਣਾ। ਇਹ ਵੀ ਸਪਰੇਅ ਹੁਣ ਇੱਕ ਸਪਰੇਅ ਹੋ ਸਕਦੀ ਹੈ ਜੇਕਰ ਸਾਨੂੰ ਮੈਗਨੀਜ਼ ਦੀ ਘਾਟ ਲੱਗ ਰਹੀ ਆ ਜਾਂ ਸਾਡੇ ਜ਼ਿੰਕ ਦੀ ਥੋੜੀ ਬਹੁਤੀ ਘਾਟ, ਜੇਕਰ ਸਾਡੀ ਕਣਕ ਤੇ ਵਾਧਾ ਨਹੀਂ ਹੋ ਰਿਹਾ ਜਾਂ ਵਾਧੀ ਨਹੀਂ ਗੀ, ਤੇ ਅਸੀਂ ਸਪਰੇਅ ਕਰ ਸਕਦੇ ਹਾਂ। 1 kilo zinc sulphate, 1 kilo manganese sulphate, ਉਹਦੇ 'ਚ ਅੱਧਾ ਕਿਲੋ ਅਣਬੁੱਝਿਆ ਚੂਨਾ, ਉਹਦਾ ਪਾਣੀ ਨਿਤਾਰ ਕੇ ਪਾਉਣਾ, ਉਹਦੀ ਸਪਰੇਅ ਦੇ ਨਾਲ ਇਹ ਤੱਤਾਂ ਦੀ ਘਾਟ ਪੂਰੀ ਕਰਦੇ ਹਾਂ। ਜੇਕਰ ਨਵੇਂ ਨਿਕਲਦੇ ਪੱਤੇ ਪੀਲੇ ਪੈਂਦੇ ਆ ਤੇ ਸਲਫਰ ਦੀ ਘਾਟ ਹੁੰਦੀ ਆ, ਜਿਹੜੀ ਕਿ ਜਿਪਸਮ 100 ਕਿਲੋ ਅਸੀਂ 1 ਏਕੜ ਦੇ ਵਿੱਚ ਪਾ ਕੇ ਉਹਦੀ ਪੂਰੀ ਕਰ ਸਕਦੇ ਹਾਂ, ਜਾਂ 90% 18 ਕਿਲੋ ਸਲਫਰ ਪਾ ਕੇ ਵੀ ਅਸੀਂ ਸਲਫਰ ਦੀ ਘਾਟ ਪੂਰੀ ਕਰ ਸਕਦੇ ਹੈਗੇ ਆ। ਤੇ ਜਾਂ ਇਹਦੇ 'ਚ ਮਤਲਬ ਇਹ ਤੱਤਾਂ ਦੀ ਘਾਟ ਸੀ, ਨਾਈਟ੍ਰੋਜਨ ਦੀ ਘਾਟ ਪੂਰੀ ਕਰਨੀ ਆ ਯੂਰੀਆ ਪਾ ਕੇ, ਮੈਗਨੀਜ਼ ਸਲਫੇਟ ਦੀ, ਜ਼ਿੰਕ ਸਲਫੇਟ ਦੀ ਜਾਂ ਸਲਫਰ ਦੀ ਘਾਟ ਪੂਰੀ ਕਰਕੇ ਅਸੀਂ ਇਹਦੇ ਪੀਲੇਪਨ ਨੂੰ ਠੀਕ ਕਰ ਸਕਦੇ ਹਾਂ ਤੇ ਇਹਦੀ ਜਿਹੜਾ ਵਾਧਾ ਉਹ ਨਿਰੰਤਰ ਜਾਰੀ ਰੱਖ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ। ਹੁਣ ਜਾਂਦੇ ਜਾਂਦੇ ਸਾਨੂੰ ਇੱਕ ਇਹ ਵੀ ਦੱਸ ਜਾਓ ਵੀ ਜੇਕਰ ਕਿਸਾਨਾਂ ਨੂੰ, ਜਿਵੇਂ ਆਪਾਂ ਹੁਣ ਪੀਲੀ ਕੁੰਗੀ ਦੀ ਗੱਲ ਕੀਤੀ ਆ, ਪੀਲੇਪਨ ਦੀ ਗੱਲ ਕੀਤੀ ਆ ਜਾਂ ਖੁਰਾਕੀ ਤੱਤਾਂ ਦੀ ਘਾਟ ਦੀ ਗੱਲ ਕੀਤੀ ਆ, ਕਿਵੇਂ ਪੂਰੇ ਕਰਨੇ ਆ, ਇਹਦੇ ਬਾਰੇ ਹਲੇ ਵੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤੌਖਲਾ ਹੈਗਾ ਜਾਂ ਉਹਨਾਂ ਨੂੰ ਕਿੱਥੇ ਅਪਰੋਚ ਕਰਨਾ ਚਾਹੀਦਾ ਹੈ? ਤੁਹਾਡੇ ਮਤਲਬ ਤੁਹਾਡੇ ਦਫ਼ਤਰਾਂ 'ਚ ਅਪਰੋਚ ਕਰਨਾ ਚਾਹੀਦਾ ਹੈ ਜਾਂ ਤੁਸੀਂ ਮਤਲਬ ਕੋਈ ਕੈਂਪ ਵਗੈਰਾ ਲਾ ਰਹੇ ਹੋ ਜਾਂ ਕੀ ਕਿੱਥੇ ਕਿੱਥੇ ਕਿਸਾਨ ਨੂੰ ਤੁਹਾਨੂੰ ਸੰਪਰਕ ਕਰਨਾ ਚਾਹੀਦਾ?
ਹਾਂਜੀ ਕਿਸਾਨ ਭਰਾਵੋ, ਵੇਖੋ ਅਸੀਂ ਸਾਡੇ ਕੈਂਪ ਲਗਾਤਾਰ ਰੋਜ਼ਾਨਾ ਚੱਲਦੇ ਹੈਗੇ ਆ, ਜਿਵੇਂ ਅੱਜ ਵੀ ਸਾਡੇ ਢੁੱਡੀਕੇ ਕੈਂਪ ਸੀਗਾ। ਅਸੀਂ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਫਾਰਮਰ ਨੂੰ ਕਹਿੰਦੇ ਹਾਂ ਵੀ ਤੁਸੀਂ ਹਾਜ਼ਰ ਹੋਵੋ। ਸਾਡਾ ਅਸੀਂ YouTube channel 1-2 ਦਿਨਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਜਿਹਦਾ ਨਾਂ ਹੋਵੇਗਾ ਕਿਸਾਨੀ ਸੂਚਨਾਵਾਂ, ਜਿਹਦੇ 'ਚ ਹਰ ਕਿਸਮ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸੰਬੰਧਿਤ ਉਸ ਚੈਨਲ ਤੇ ਪਾਵਾਂਗੇ। ਤੁਸੀਂ ਉਹਦੇ ਤੇ ਵੀ ਆਪਣੀ ਜਾਣਕਾਰੀ ਵੇਖ ਸਕਦੇ ਹੋ, ਜਾਂ ਸਾਡੇ ਫੋਕਲ ਪੁਆਇੰਟ ਲੈਵਲ ਤੇ ਜਾਂ ਬਲਾਕ ਪੱਧਰ ਤੇ ਸਾਡੇ ਖੇਤੀ ਮਾਹਰ ਨੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਮਾਹਰ ਨੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਣੀਆਂ ਫਸਲਾਂ ਦਾ ਸਹੀ ਇਲਾਜ ਕਰਾ ਸਕਦੇ ਹੋ।
ਸੋ ਇਹ ਤਾਂ ਸਨ ਸਾਡੇ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਮੋਗਾ ਦੇ ਡਾਕਟਰ ਗਿੱਲ ਸਾਹਿਬ। ਸੋ ਇਹਨਾਂ ਨਾਲ ਆਪਾਂ ਗੱਲ ਕਰ ਰਹੇ ਸੀ ਤੇ ਹੁਣ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਕਣਕ ਦੇ ਵਿੱਚ ਆਹ ਦਿਨਾਂ ਦੇ ਦੌਰਾਨ ਨਦੀਨਾਂ ਦਾ ਬਹੁਤ ਜ਼ਿਆਦਾ ਹਮਲਾ ਹੁੰਦਾ, ਨਦੀਨ ਬਹੁਤ ਜ਼ਿਆਦਾ ਆ ਜਾਂਦੇ ਨੇ ਕਣਕ ਦੇ ਵਿੱਚ। ਇਹ ਇੱਕ ਬਹੁਤ ਵੱਡਾ ਸਵਾਲ ਹੈਗਾ ਕਿਸਾਨਾਂ ਦਾ ਕਿ ਉਹ ਨਦੀਨਾਂ ਨੂੰ ਕਿਵੇਂ ਰੋਕਣਾ ਹੈਗਾ, ਜੇ ਨਦੀਨ ਆ ਗਏ ਨੇ ਤਾਂ ਉਹਨੂੰ ਆਪਾਂ ਠੀਕ ਕਿੱਦਾਂ ਕਰਨਾ ਕਣਕ ਨੂੰ। ਸੋ ਸਾਡੇ ਕੋਲੇ ਇਸ ਟਾਈਮ ਖੇਤੀਬਾੜੀ ਅਫਸਰ ਡਾਕਟਰ ਬਲਜਿੰਦਰ ਸਿੰਘ ਵੀ ਹੈਗੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹਨਾਂ ਤੇ ਕੈਮਰਾ ਲਿਜਾਣ। ਤੇ ਡਾਕਟਰ ਸਾਹਿਬ, ਇਹ ਕਣਕ ਦੇ ਉੱਤੇ ਜੇ ਨਦੀਨਾਂ ਦਾ ਹਮਲਾ ਹੋ ਜਾਂਦਾ ਤੇ ਫਿਰ ਆਪਾਂ ਕਿਵੇਂ ਰੋਕਥਾਮ ਕਰਨੀ ਹੈ ਉਹਦੀ?
ਜੀ, ਦੇਖੋ ਜੀ, ਗੁੱਲੀ ਡੰਡਾ ਮੇਨ ਕਣਕ ਦਾ ਨਦੀਨ ਆ।
ਵੈਸੇ ਹੋਰ ਵੀ ਚੌੜੀ ਪੱਤੇ ਵਾਲੇ ਵੀ ਨਦੀਨ ਹੁੰਦੇ ਆ, ਪਰ ਅਸੀਂ ਦੇਖਿਆ ਪਿਛਲੇ ਕਈ ਸਾਲਾਂ ਦੇ ਵਿੱਚ ਕਿਸਾਨ ਜਿਵੇਂ ਪਹਿਲਾਂ ਇੱਕ ਵਾਰੀ ਸਪਰੇਅ ਕਰਦੇ ਸੀ, ਫਿਰ 2 ਸਾਲ ਲੋੜ ਹੀ ਨਹੀਂ ਸੀ ਪੈਂਦੀ ਸਪਰੇਅ ਕਰਨ ਦੀ, ਗੁੱਲੀ ਡੰਡਾ 2-3 ਸਾਲ ਹੁੰਦਾ ਹੀ ਨਹੀਂ ਸੀਗਾ। ਪਰ ਹੌਲੀ ਹੌਲੀ ਉਹਦੇ ਵਿੱਚ ਇੰਨੀ ਰੈਜ਼ਿਸਟੈਂਸ ਆ ਗਈ ਆ ਤੇ ਕਿਉਂਕਿ ਆਪਣੇ ਕਲਚਰਲ ਤਰੀਕੇ ਵੀ ਪਹਿਲਾਂ ਨਾਲੋਂ ਬਦਲ ਗਏ ਆ, ਉਸ ਕਰਕੇ ਹੁਣ ਦਿੱਕਤ ਬਹੁਤ ਆਉਣ ਲੱਗ ਗਈ ਹੈਗੀ ਆ। ਸੋ ਕਿਸਾਨ ਵੀਰਾਂ ਦਾ ਅਕਸਰ ਸਾਨੂੰ ਇਹ ਸਵਾਲ ਆਉਂਦਾ ਜੀ, ਸਾਨੂੰ ਗੁੱਲੀ ਡੰਡਾ ਸਾਡਾ ਮਰ ਨਹੀਂ ਰਿਹਾ। ਸੋ ਉਹਦੇ ਕਈ ਤਰੀਕੇ ਆ ਜੀ। ਪਹਿਲਾਂ ਤਾਂ ਆਪਾਂ ਫਸਲਾਂ, ਜੇ ਤੁਹਾਡੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੋ ਰਿਹਾ ਤਾਂ ਪਹਿਲਾ ਇਲਾਜ ਤਾਂ ਇਹੀ ਹੈ ਵੀ ਤੁਸੀਂ ਫਸਲ ਬਦਲ ਲਓ ਉੱਥੇ, ਜਾਂ ਤਾਂ ਤੁਸੀਂ ਆਲੂ ਲਾ ਲਓ ਜਾਂ ਉੱਥੇ ਬਰਸੀਮ ਲਾ ਕੇ ਆਪਾਂ ਕਲਚਰਲ ਮੈਥਡ ਸਭ ਤੋਂ ਬੈਸਟ ਆ। ਜੇ ਤੇ ਆਪਣੇ ਇਹ ਪ੍ਰੈਕਟੀਕਲ ਪੋਸੀਬਲ ਵੀ ਨਹੀਂ ਹੈਗਾ ਤਾਂ ਅਸੀਂ ਹੁਣ ਯੂਨੀਵਰਸਿਟੀ ਵੱਲੋਂ ਬਹੁਤ ਸਾਰੀਆਂ ਦਵਾਈਆਂ ਨੇ ਜਿਹੜੀਆਂ ਆਪਾਂ ਉੱਗਣ ਤੋਂ ਪਹਿਲਾਂ, ਜਿਵੇਂ ਗੁੱਲੀ ਡੰਡਾ ਹਜੇ ਉੱਗਦਾ ਜਦੋਂ ਪਾਣੀ ਉਹਨੂੰ ਮੋਇਸਚਰ ਮਿਲਦਾ, ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਯੂਨੀਵਰਸਿਟੀ ਨੇ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਆਪਾਂ ਨੂੰ ਦਿੱਤੀਆਂ ਹੈਗੀਆਂ ਕਿਸਾਨਾਂ ਨੂੰ, ਜਿਨ੍ਹਾਂ ਦਾ ਆਪਾਂ ਗੁੱਲੀ ਡੰਡਾ ਉੱਗਣ ਤੋਂ ਪਹਿਲਾਂ ਹੀ ਕੰਟਰੋਲ ਕਰਦੀਆਂ ਹੈਗੀਆਂ। ਉਹਦੇ ਵਿੱਚ ਜਦੋਂ ਆਪਾਂ ਕਣਕ ਬੀਜਦੇ ਆ ਉਦੋਂ ਹੀ ਆਪਾਂ ਸਟੌਂਪ ਦਵਾਈ ਹੈਗੀ ਆ 1.5 ਲੀਟਰ ਕਰ ਸਕਦੇ ਆ, ਉਹ ਆਪਾਂ ਪਾਣੀ ਜ਼ਰੂਰ 150 ਤੋਂ 200 ਲੀਟਰ ਵਰਤਣਾ। ਉਦੋਂ ਬਿਨਾਂ ਵਕੀਰਾ ਦਵਾਈ ਹੈਗੀ ਆ, ਪਾਇਰੋਕਸੋਸਲਫੋਨ, ਉਹ 'ਚ ਸਾਲਟ ਹੁੰਦਾ, 60 ਗ੍ਰਾਮ ਉਹ ਪੈਂਦੀ ਆ। ਤੇ ਇਹ ਦੋ ਤਿੰਨ ਦਵਾਈਆਂ ਕਰਕੇ ਆਪਾਂ ਪਹਿਲਾਂ ਉਹਨੂੰ ਉੱਗਣ ਤੋਂ ਹੀ ਰੋਕ ਸਕਦੇ ਹਾਂ। ਉਸ ਤੋਂ ਬਾਅਦ ਆ ਜਾਂਦਾ ਵੀ ਜਿਵੇਂ ਕਿਸਾਨਾਂ ਦੇ ਉੱਗ ਵੀ ਆਇਆ, ਮੰਨ ਲਓ ਕਿਸੇ ਨੇ ਨਹੀਂ ਕੀਤੀ, ਸੋ ਉਹਦੇ ਫਿਰ ਪੋਸਟ ਐਮਰਜੈਂਸ ਵੀ ਦਵਾਈਆਂ ਬਹੁਤ ਤਰ੍ਹਾਂ ਦੀਆਂ ਹੈਗੀਆਂ ਨੇ ਮਾਰਕੀਟ ਦੇ ਵਿੱਚ। ਉਹਦੇ ਵਿੱਚ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਹਰ ਸਾਲ ਨਾ ਆਪਾਂ ਉਹਦੇ ਵਿੱਚ ਤਾਂ ਕਿ ਰੈਜ਼ਿਸਟੈਂਸ ਨਾ ਆਵੇ, ਆਪਾਂ ਜਿਹੜੇ ਦਵਾਈਆਂ ਦੇ ਗਰੁੱਪ ਆ ਉਹਨਾਂ ਨੂੰ ਬਦਲ ਬਦਲ ਕੇ ਕਰੀਏ ਤਾਂ ਕਿ ਗੁੱਲੀ ਡੰਡੇ ਦੇ ਵਿੱਚ ਉਹਦੀ ਸਹਿਣਸ਼ੀਲਤਾ ਨਾ ਬਣੇ। ਉਹਦੇ ਵਿੱਚ ਟੌਪਿਕ ਦਵਾਈ ਕਿਸਾਨ ਯੂਜ਼ ਕਰਦੇ 160 ਗ੍ਰਾਮ, ਲੀਡਰ ਦਵਾਈ ਹੈਗੀ ਆ 13 ਗ੍ਰਾਮ ਪੈਂਦੀ ਆ। ਹੁਣ ਜਿਨ੍ਹਾਂ ਦੇ ਵਿੱਚ ਜ਼ਿਆਦਾ ਰੈਜ਼ਿਸਟੈਂਸ ਆ ਰਹੀ ਆ ਉਹਨਾਂ ਦੇ ਲਈ ਹੋਰ ਨਵੇਂ ਸਾਲਟ ਆਏ ਹੈਗੇ ਆ, ਉਹਦੇ ਵਿੱਚ ਪਿਊਮਾ ਪਾਵਰ ਆ, ਆਪਣੀ ਮੈਟਰੀਬਿਊਜਨ ਸਾਲਟ ਆਇਆ ਹੈਗਾ, ਸ਼ਗਨ ਦਵਾਈ ਆਉਂਦੀ ਆ ਜਾਂ ਆਪਣੀ ਅਟਲਾਂਟਿਸ ਆਉਂਦੀ ਆ। ਸੋ ਇਹ ਜਿੱਥੇ ਜ਼ਿਆਦਾ ਦਿੱਕਤ ਆ ਰਹੀ ਆ ਆਪਣੇ ਵੀ ਗੁੱਲੀ ਡੰਡਾ ਨਹੀਂ ਮਰ ਰਿਹਾ, ਸੋ ਉਹਨਾਂ ਖੇਤਾਂ ਦੇ ਵਿੱਚ ਇਹ ਦਵਾਈਆਂ ਆਪਾਂ ਵਰਤ ਸਕਦੇ ਆ। ਪਰ ਇਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਇਹ ਆ ਵੀ ਇੱਕ ਤਾਂ ਉਹ ਜਿੱਥੇ ਹਲਕੀਆਂ ਜ਼ਮੀਨਾਂ ਨੇ ਉੱਥੇ ਇਹ ਆਪਾਂ ਦਵਾਈਆਂ ਨਹੀਂ ਵਰਤਣੀਆਂ, ਕਿਉਂਕਿ ਇਹਦੇ ਨਾਲ ਫਿਰ ਕਣਕ ਆਪਣੀ ਦਬ ਸਕਦੀ ਆ। ਸੋ ਜਿਹੜੇ ਕਿਸਾਨ ਬਾਅਦ ਚ ਸਾਨੂੰ ਕਈ ਵਾਰੀ ਸ਼ਿਕਾਇਤਾਂ ਮਿਲਦੀਆਂ ਨੇ, ਸੁਣਨ ਨੂੰ ਗੱਲਾਂ ਮਿਲਦੀਆਂ ਪ੍ਰੈਕਟੀਕਲ ਫੀਲਡ ਚੋਂ ਵੀ ਸਾਡੀ ਜੀ ਕਣਕ ਮੱਚ ਗਈ ਆ। ਸੋ ਉਹ ਜ਼ਰੂਰ ਧਿਆਨ ਦੇਣ ਵੀ ਜਿੱਥੇ ਰੇਤਲੀਆਂ ਜ਼ਮੀਨਾਂ ਉੱਥੇ ਆਪਾਂ ਇਹ ਭਾਰੀਆਂ ਜਿਹੜੀਆਂ ਦਵਾਈਆਂ ਨੇ ਉਹ ਨਾ ਵਰਤੀਏ, ਉੱਥੇ ਆਪਾਂ ਕਲਚਰਲ ਮੈਥਡ ਆ ਜਾਂ ਜਿਹੜੇ ਆਪਾਂ ਪ੍ਰੀ ਐਮਰਜੈਂਸ ਤੋਂ ਜਿਹੜੇ ਪਹਿਲਾਂ ਵਾਲੀਆਂ ਮੈਂ ਦਵਾਈਆਂ ਦੱਸੀਆਂ ਉਹ ਵਰਤ ਕੇ ਆਪਾਂ ਕੰਟਰੋਲ ਕਰ ਸਕਦੇ ਆ। ਜੇ ਖਾਸ ਕਰਕੇ ਕਿਸਾਨਾਂ ਦੇ ਕਈ ਵਾਰੀ ਗੁੱਲੀ ਡੰਡੇ ਦੇ ਨਾਲ ਨਾਲ ਚੌੜੀ ਪੱਤੀ ਵਾਲੇ ਨਦੀਨ ਵੀ ਹੋ ਜਾਂਦੇ ਆ। ਮੰਨ ਲਓ ਕਿਸੇ ਦੇ ਕੰਡਿਆਲੀ ਪਾਲਕ ਆ, ਇੱਕ 5-7 ਸਾਲਾਂ ਤੋਂ ਆਪਣੇ ਬਟਨ ਬੀੜ ਬਹੁਤ ਹੋ ਰਿਹਾ ਸੀ ਚੌੜੇ ਪੱਤੇ ਵਾਲਾ, ਉਹਦੇ ਲਈ ਫਿਰ ਅਲੱਗ ਦਵਾਈਆਂ ਨੇ ਜਿਵੇਂ ਨਾਲ ਆਪਾਂ ਟੌਪਿਕ ਦੇ ਨਾਲ ਮਿਕਸ ਕਰ ਸਕਦੇ ਆ। ਮੈਟਸਲਫੂਰੋਨ ਦਵਾਈ ਆਉਂਦੀ ਹੈ ਐਲਗ੍ਰਿਪ ਨਾਂ ਤੇ, ਉਹ 10 ਗ੍ਰਾਮ ਆਪਾਂ ਐਡ ਕਰ ਸਕਦੇ ਆ। ਜਾਂ ਆਪਣੇ ਜੇ ਬਟਨ ਵੀਡ ਦੀ ਪ੍ਰੋਬਲਮ ਆ ਉੱਥੇ ਆਪਾਂ ਇੱਕ ਏਮ ਜਾਂ ਫੈਂਟੀ ਦਵਾਈ ਆਉਂਦੀ ਆ ਉਹ 20 ਗ੍ਰਾਮ ਕਰ ਸਕਦੇ ਆ। ਸੋ ਕਹਿਣ ਦਾ ਮਤਲਬ ਕਿਸਾਨਾਂ ਨੂੰ ਇੱਕ ਦਵਾਈ ਕਰਨ ਵੇਲੇ ਵੀ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਵੀ ਆਪਾਂ ਨਾ ਜ਼ਿਆਦਾ ਲੇਟ ਹੋ ਜਾਂਦੇ ਹਾਂ। ਜਿਵੇਂ ਆਹ ਮੇਰੇ ਕੋਲੇ ਗੁੱਲੀ ਡੰਡਾ ਹੈਗਾ, ਇਹ ਬਹੁਤ ਵੱਡਾ ਹੁਣ।
ਇਸ ਸਟੇਜ ਦੇ ਉੱਤੇ ਫਿਰ ਇਹਦਾ ਕੰਟਰੋਲ ਬਹੁਤ ਔਖਾ। ਇਹ ਮੈਂ ਇੱਥੋਂ ਪੱਟਿਆ, ਇਹ ਖਾਸ ਕਰਕੇ ਉਹਨਾਂ ਕਿਸਾਨਾਂ ਦੀ ਦਿੱਕਤ ਆਈ ਹੈ ਇਸ ਵਾਰ, ਜਿੱਥੇ ਕਿਉਂਕਿ ਕਣਕ ਘੱਟ ਉੱਗੀ ਹੈ, ਕਿਉਂਕਿ ਇਸ ਵਾਰ ਗਰਮੀ ਜ਼ਿਆਦਾ ਪਈ ਤੇ ਸੋ ਉੱਗਣ ਦੇ ਵਿੱਚ ਵੀ ਦਿੱਕਤ ਆਈ। ਸੋ ਉਸ ਜਿੱਥੇ ਕਣਕ ਨਹੀਂ ਉੱਗੀ, ਉੱਥੇ ਇਹੋ ਜਿਹਾ ਗੁੱਲੀ ਡੰਡਾ ਉੱਗਿਆ। ਸੋ ਇਸ ਸਟੇਜ ਤੇ ਤਾਂ ਹੁਣ ਆਪਾਂ ਨੂੰ ਜਿਹੜੀਆਂ ਸਟਰੋਂਗ ਦਵਾਈਆਂ ਨੇ, ਜਿਵੇਂ ਮੈਂ ਨਾ ਤੁਹਾਨੂੰ ਦੱਸਿਆ ACM 9 ਆ ਜਾਂ ਆਪਣੀ ਸ਼ਗਨ ਦਵਾਈ ਆ, ਉਹੋ ਜਿਹੀਆਂ ਜਾਂ ਆਪਣੀ ਐਕਸਲ ਦਵਾਈ ਆ, ਉਹ ਕੰਟਰੋਲ ਕਰਨਗੀਆਂ ਇਹਨੂੰ ਹੁਣ। ਬਾਕੀ ਜਿਹੜੀ ਸਹੀ ਸਟੇਜ ਆ ਉਹਦੀ, ਉਹ 30 ਤੋਂ 35 ਦਿਨ ਦੀ ਹੁੰਦੀ ਆ, ਜਦੋਂ 2 ਤੋਂ 3 ਪੱਤੇ ਆ, ਉਦੋਂ ਜੇ ਆਪਾਂ ਦਵਾਈ ਕਰਾਂਗੇ ਤਾਂ ਫਿਰ ਜ਼ਿਆਦਾ ਰਿਜ਼ਲਟ ਆਉਂਦੇ, ਫਿਰ ਆਪਣਾ ਕਣਕ ਉਦੋਂ ਉੱਪਰ ਨਿਕਲ ਜਾਂਦੀ ਆ, ਗੁੱਲੀ ਡੰਡਾ ਥੱਲੇ ਰਹਿ ਜਾਂਦਾ। ਤੋਂ ਇਸ ਤੋਂ ਬਾਅਦ ਜਦੋਂ ਆਪਾਂ ਤੁਸੀਂ ਲੇਟ ਸਟੇਜ ਤੇ ਵੀ ਜਾ ਵੜੀਏ, ਜਦੋਂ ਗੁੱਲੀ ਡੰਡਾ ਆਪਾਂ ਨੂੰ ਖੇਤ 'ਚ, ਕਿਉਂਕਿ ਇਹ ਪਹਿਲਾਂ ਬੀਜ ਡਿੱਗ ਪੈਂਦਾ ਇਹਦਾ ਕਣਕ ਪੱਕਣ ਤੋਂ ਪਹਿਲਾਂ ਹੀ। ਸੋ ਮੈਂ ਇਹ ਵੀ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ ਵੀ ਉਦੋਂ ਆਪਣੇ ਜੇ ਬੂਟੇ ਦੀਂਹਦੇ ਆ ਉੱਚੇ ਇਹਦੇ ਆਮ ਤੌਰ ਤੇ ਕਣਕ ਨਾਲੋਂ, ਉਹ ਆਪਾਂ ਜ਼ਰੂਰ ਆਪਦੇ ਜਿੱਥੋਂ ਬੀਜ ਰੱਖਣਾ ਉੱਥੋਂ ਆਪਾਂ ਪੱਟੀਏ ਉਹਨਾਂ ਦਾ, ਤਾਂ ਕਿ ਅਗਲੇ ਸਾਲ ਆਪਣੇ ਉੱਥੇ ਬੀਜ ਨਾ ਬਣੇ ਗੁੱਲੀ ਡੰਡੇ ਦਾ। ਸੋ ਇਦੋਂ ਬਿਨਾਂ ਆਪਣੇ ਜਿਹੜਾ ਪਾਣੀ ਆ ਮੇਨਲੀ, ਮੈਂ ਦੇਖਦਾ ਕਈ ਕਿਸਾਨ ਨਾ, ਜਿਵੇਂ ਹੁਣ ਠੰਡਾ ਮੌਸਮ ਆ, ਇੱਕ ਵਾਰ ਤਾਂ ਧੁੰਦ ਦੇ ਵਿੱਚ ਵੀ ਕਈ ਸਪਰੇਅ ਕਰੀ ਜਾਂਦੇ ਆ। ਥੋੜਾ ਜਿਹਾ ਜਦੋਂ ਮੌਸਮ ਦੁਪਹਿਰ ਦਾ ਸਮਾਂ, ਧੁੱਪ ਲੱਗੀ ਹੋਵੇ, ਉਦੋਂ ਆਪਾਂ ਕਰਾਂਗੇ ਤਾਂ ਦਵਾਈ ਦਾ ਰਿਜ਼ਲਟ ਜ਼ਿਆਦਾ ਆਊਗਾ। ਤੇ ਉਦੋਂ ਬਾਅਦ ਆਪਾਂ ਪਾਣੀ ਵੀ ਲਾਉਣਾ, ਕਈ ਕਈ ਕਿਸਾਨ ਕੋਰ ਤੇ ਵੀ ਕਰਦੇ ਆ ਪਾਣੀ ਲਾਉਣ ਤੋਂ ਪਹਿਲਾਂ। ਸੋ ਲਾਈਟ ਪਾਣੀ ਲਾਉਣ ਵੀ ਪਾਣੀ ਜ਼ਿਆਦਾ ਭਰਵਾਂ ਨਾ ਲਾਉਣ, ਉਹਦੇ ਨਾਲ ਵੀ ਦਵਾਈ ਦਾ ਅਸਰ ਘਟਦਾ। ਇੱਕ ਕਈ ਕਿਸਾਨ ਤਾਜ਼ਾ ਪਾਣੀ ਨਹੀਂ ਵਰਤਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਤਾਜ਼ੀ ਮੋਟਰ ਚਲਾ ਕੇ ਥੋੜਾ ਪਾਣੀ ਕੋਸਾ ਲੈ ਕੇ ਉਹਦੇ ਵਿੱਚ ਥੋੜੀ ਜਿਹੜੀ ਦਵਾਈ ਆ, ਪਹਿਲਾਂ ਉਹਨੂੰ ਬਾਲਟੀ ਦੇ ਵਿੱਚ ਥੋੜਾ ਜਿਹਾ ਘੋਲ ਅਲੱਗ ਬਣਾ ਲੈਣ, ਬਾਅਦ ਚ ਉਹਨੂੰ ਢੋਲੀਆਂ ਦੇ ਵਿੱਚ ਪਾਉਣ। ਇਹ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਆਪਣੇ ਕਿਸਾਨਾਂ ਕੋਲੇ ਵੱਡੇ ਟਰੈਕਟਰਾਂ ਵਾਲੇ ਪੰਪ ਹੈਗੇ ਆ, ਸੋ ਜ਼ਿਆਦਾ ਕਿਸਾਨ ਕੀ ਕਰਦੇ ਆ ਵੀ ਟੈਂਕ ਭਰ ਲੈਂਦੇ ਆ ਪਹਿਲਾਂ, ਤਾਂ ਉਹਦੇ ਵਿੱਚ ਬਾਅਦ ਚ ਦਵਾਈ ਪਾਉਂਦੇ ਆ। ਸੋ ਬਾਲਟੀ ਦੇ ਵਿੱਚ ਜਦੋਂ ਆਪਾਂ ਥੋੜਾ ਘੋਲ ਬਣਾ ਕੇ ਉਹਦੀ ਕੰਸੰਟ੍ਰੇਸ਼ਨ ਸਹੀ ਕਰਾਂਗੇ, ਤਾਂ ਫਿਰ ਤੁਸੀਂ ਪਾਣੀ ਆ ਜਿਹੜਾ ਉਹ 150 ਤੋਂ 200 ਲੀਟਰ ਵਰਤੋਗੇ, ਤਾਂ ਫਿਰ ਤੁਹਾਨੂੰ ਇਫੈਕਟਿਵਲੀ ਆਪਣਾ ਜਿਹੜਾ ਕੰਟਰੋਲ ਹੋਊਗਾ। ਸੋ ਇਹ ਮੇਰੀਆਂ ਬੇਨਤੀਆਂ ਵੀ ਕਿਸਾਨ ਵੀਰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣ, ਤੇ ਮੈਂ ਆਸ ਕਰਦਾ ਵੀ ਜਦੋਂ ਇਦਾਂ ਆਪਾਂ ਮਾਹਰਾਂ ਦੀ ਸਲਾਹ ਦੇ ਨਾਲ ਵਧੀਆ ਦਵਾਈਆਂ ਕਰਾਂਗੇ ਔਰ ਟਾਈਮਲੀ ਕਰਾਂਗੇ, ਤਾਂ ਆਪਾਂ ਗੁੱਲੀ ਡੰਡੇ ਦੀ ਆਪਣੇ ਦਿੱਕਤ ਨਹੀਂ ਆਊਗੀ। ਤੇ ਇੱਕ ਮੈਂ ਨਾਲ ਹੀ ਬੇਨਤੀ ਇਹ ਵੀ ਕਰਦਾ ਵੀ ਤੁਸੀਂ ਕੋਈ ਵੀ ਖੇਤੀ ਸਮੱਗਰੀ ਜਦੋਂ ਖਰੀਦਦੇ ਹੋ ਤਾਂ ਉਹਦਾ ਪੱਕਾ ਬਿੱਲ ਜ਼ਰੂਰ ਲਈਏ ਆਪਾਂ, ਤਾਂ ਕਿ ਆਪਾਂ ਜਿਹੜਾ ਆਪਾਂ ਨੂੰ ਉਹਦੀ ਕੁਆਲਿਟੀ ਤੇ ਕੋਈ ਸ਼ੱਕ ਹੀ ਨਾ ਹੋਵੇ ਵੀ ਸਾਨੂੰ ਵਧੀਆ ਦਵਾਈ ਮਿਲੀ ਹੈ। ਸੋ ਹਾਂਜੀ।
ਇਹ ਸਨ ਡਾਕਟਰ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਕਣਕ ਦੇ ਵਿੱਚੋਂ ਨਦੀਨਾਂ ਦੀ ਰੋਕਥਾਮ ਬਾਰੇ ਦੱਸਿਆ ਕਿ ਆਪਾਂ ਨਦੀਨਾਂ ਦੀ ਰੋਕਥਾਮ ਕਿੱਦਾਂ ਕਰਨੀ ਹੈ। ਇਸ ਤੋਂ ਪਹਿਲਾਂ ਡਾਕਟਰ ਆਪਣੇ ਕਰਨਜੀਤ ਸਿੰਘ ਗਿੱਲ ਜੀ, ਜਿਹੜੇ ਕਿ ਮੁੱਖ ਖੇਤੀਬਾੜੀ ਅਫਸਰ ਸਾਹਿਬ ਨੇ, ਉਹਨਾਂ ਨੇ ਵੀ ਸਾਨੂੰ ਜਿਹੜੇ ਕਣਕ ਦੇ ਵਿੱਚ ਕੀ ਕੀ ਖੁਰਾਕੀ ਤੱਤ ਚਾਹੀਦੇ ਨੇ ਉਹਦੇ ਬਾਰੇ ਗੱਲ ਕੀਤੀ। ਇਸ ਤੋਂ ਇਲਾਵਾ ਪੀਲੀ ਕੁੰਗੀ ਦੀ ਰੋਕਥਾਮ ਬਾਰੇ ਕੀ ਕਰਨਾ ਚਾਹੀਦਾ ਇਹ ਦੱਸਿਆ। ਕਣਕ ਦੇ ਪੱਤਿਆਂ ਦੇ ਵਿੱਚ ਪੀਲਾਪਨ ਆ ਜਾਂਦਾ ਤਾਂ ਉਹਦੇ ਵਾਸਤੇ ਕੀ ਕਿਸਾਨ ਨੂੰ ਕਰਨਾ ਚਾਹੀਦਾ। ਸੋ ਜਿੱਥੇ ਅੱਜ ਅਸੀਂ ਖੇਤੀਬਾੜੀ ਮਾਹਰਾਂ ਦੇ ਨਾਲ ਗੱਲ ਕੀਤੀ ਹੈ, ਉੱਥੇ ਨਾਲ ਹੀ ਸਾਡੇ ਕੋਲੇ ਅੱਜ ਇੱਥੇ ਕਿਸਾਨ ਵੀ ਹੈਗੇ ਨੇ। ਮੈਂ ਉਹਨਾਂ ਕਿਸਾਨ ਜੀ ਕੋਲੇ ਖੜੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਦੱਸਣ ਕਿ ਅੱਜ ਜੋ ਅੱਜ ਦਾ ਹੁਣ ਸਮਾਂ ਚੱਲ ਰਿਹਾ, ਹੁਣ ਤੁਸੀਂ ਦੇਖਿਆ ਜਨਵਰੀ ਦੀ ਸ਼ੁਰੂਆਤ ਹੈਗੀ ਆ ਤੇ ਕੋਰਾ ਹਾਲੇ ਪੈਣਾ ਸ਼ੁਰੂ ਹੋਣ ਲੱਗਾ ਥੋੜੇ ਦਿਨਾਂ ਦੇ ਵਿੱਚ, ਤੇ ਉਹਦੇ ਵਿੱਚ ਇੱਕ ਕਿਸਾਨ ਦੇ ਕੀ ਕੀ ਸ਼ੰਕੇ ਹੁੰਦੇ ਆ ਵੀ ਉਹਨੂੰ ਕੀ ਕੀ ਡਰ ਹੁੰਦਾ ਵਾ ਆਹ ਦਿਨਾਂ ਦੇ ਦੌਰਾਨ ਵੀ ਮੇਰੀ ਫਸਲ ਨੂੰ ਆਹ ਨਾ ਹੋ ਜੇ, ਉਹ ਨਾ ਹੋ ਜੇ?
ਇਹ ਜੀ ਮੌਸਮ ਤਾਂ ਚਲੋ ਪ੍ਰਮਾਤਮਾ ਦੇ ਹੱਥ ਆ ਜੀ। ਜਦੋਂ ਮੰਨ ਲਓ ਕੋਰਾ ਲੇਟ ਪੈਂਦਾ, ਉਦੋਂ ਕਣਕ ਨਾੜੀ ਚੜ੍ਹ ਜਾਂਦੀ ਹੈ ਤੇ ਉਹਦੇ ਝਾੜ ਤੇ ਬਹੁਤ ਇਫੈਕਟ ਪੈਂਦਾ ਜੀ। ਜਦੋਂ ਹੁਣ ਜਿਵੇਂ ਇਸ ਸਮੇਂ ਪਹਿਲਾਂ ਗਰਮੀ ਪੈ ਗਈ ਜੀ, ਕਣਕਾਂ ਨੇ ਮਤਲਬ ਕਿ ਉਨੀ ਫੂਟ ਨਹੀਂ ਹੋਈ ਜੀ ਐਤਕੀ। ਜਿੰਨਾ ਬੂਟਾ ਮਾਰਨਾ ਸੀ ਓਨਾ ਬੂਟਾ ਮਾਰਨਾ ਸਿੱਧੀਆਂ ਹੋ ਗਈਆਂ ਜੀ। ਤੇ ਮੌਸਮ ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਬਾਕੀ ਜਿੱਦਾਂ ਹੁਣ ਕਿਤੇ ਕਈ ਵਾਰੀ ਮੌਸਮ ਮੰਨ ਲਓ ਕਲੀਅਰ ਹੁੰਦਾ, ਕਿਸਾਨ ਪਾਣੀ ਲਾ ਦਿੰਦਾ, ਉੱਤੋਂ ਜਦੋਂ ਬਾਰਿਸ਼ ਹੋ ਜਾਂਦੀ ਹੈ, ਉਹਦੇ ਨਾਲ ਵੀ ਕਣਕ ਪੀਲੀ ਹੋ ਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਤੇ ਇਹੋ ਜਿਹੀਆਂ ਗੱਲਾਂ ਦੇ ਕਾਫੀ ਦੇ ਸ਼ਿਕਵੇ ਰਹਿੰਦੇ ਜੀ।
ਇਹ ਤੁਸੀਂ ਮੈਨੂੰ ਇਹ ਦੱਸੋ ਵੀ ਜਿੱਦਾਂ ਹੁਣ ਆਮ ਤੌਰ ਤੇ ਚਲੋ ਤੁਸੀਂ ਇੱਕ ਕਿਸਾਨਾਂ ਦੇ ਨੁਮਾਇੰਦੇ ਵੀ ਹੈਗੇ ਹੋ ਇੱਥੇ, ਤੇ ਹੁਣ ਮੰਨ ਲਓ ਕੋਈ ਕਿਸਾਨਾਂ ਨੂੰ ਇਸ ਤਰ੍ਹਾਂ ਦੇ ਜਿੱਦਾਂ ਹੁਣ ਪੀਲੀ ਕੁੰਗੀ ਜਾਂ ਪੱਤੇ ਦੇ ਵਿੱਚ ਪੀਲਾਪਨ ਆ ਗਿਆ ਜਾਂ ਨਦੀਨ ਹੋ ਗਏ, ਉਹਦੇ ਵਾਸਤੇ ਤੁਹਾਨੂੰ ਇਹ ਖੇਤੀਬਾੜੀ ਮਹਿਕਮੇ ਵੱਲੋਂ ਬਕਾਇਦਾ ਸਮੇਂ-ਸਮੇਂ ਤੇ ਜਾਗਰੂਕ ਕੀਤਾ ਜਾਂਦਾ ਹੈ ਕਿ ਵੀ ਕੀ ਰੋਕਥਾਮ ਇਹਦੇ ਕਰਨਾ ਚਾਹੀਦਾ, ਕਿੱਦਾਂ ਕੈਂਪ ਵਗੈਰਾ ਲਾ ਕੇ ਤੁਹਾਡੇ ਤੱਕ ਕਿਸਾਨ ਇਹ ਮਹਿਕਮਾ ਅਪਰੋਚ ਕਰਦਾ ਹੈ?
ਹਾਂਜੀ ਹਾਂਜੀ। ਇਹ ਮਹਿਕਮੇ ਦੀਆਂ ਬਹੁਤ ਕੈਂਪ ਲਾਉਂਦੇ ਆ ਜੀ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਜੇ ਸਾਨੂੰ ਕਿਤੇ ਲੋੜ ਵੀ ਪਵੇ ਤਾਂ ਅਸੀਂ ਫੋਨ ਕਰਕੇ ਪੁੱਛ ਸਕਦੇ ਹਾਂ, ਸਾਡੇ ਖੇਤ ਦਾ ਵਿਜ਼ਿਟ ਵੀ ਕਰਦੇ ਆ ਜੀ। ਤੇ ਤੁਸੀਂ ਜਾ ਕੇ ਇਹਨਾਂ ਨੂੰ ਸਮੱਸਿਆ ਦੱਸਦੇ ਆ ਦਫ਼ਤਰ 'ਚ ਵੀ ਸਾਡੇ ਖੇਤ 'ਚ ਆਹ ਪ੍ਰੋਬਲਮ ਆ ਰਹੀ ਆ ਜੀ, ਤੇ ਵੀ ਸਾਨੂੰ ਆਹ ਪ੍ਰੋਬਲਮ, ਜਿਵੇਂ ਐਤਕੀ ਝੋਨੇ ਤੇ ਸੀਗੀ ਲਾਸਟ ਸਟੇਜ ਤੇ ਤੇਲੇ ਦੀ ਸੀਗੇ ਖੇਤ, ਉਹਨਾਂ ਨੇ ਫਾਰਮ ਸਾਡਾ ਵਿਜ਼ਿਟ ਕਰਕੇ ਤੇ ਸਾਨੂੰ ਜਿਹੜੀਆਂ ਸਾਡੀਆਂ ਮੁਸ਼ਕਲਾਂ ਹੁੰਦੀਆਂ ਉਹਨਾਂ ਦਾ ਹੱਲ ਕਰਦੇ ਆ ਜੀ।
ਕਿਸਾਨ ਦੋਸਤੋ, ਇਹ ਸਾਡੇ ਨਾਲ ਸੀਗੇ ਕਿਸਾਨ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਆਹ ਜਿਹੜਾ ਮੌਸਮ ਆ, ਕਿਉਂਕਿ ਹੁਣ ਠੰਡ ਵੱਧ ਰਹੀ ਆ, ਕੋਰਾ ਵੀ ਪੈਣ ਲੱਗ ਜਾਣਾ, ਇਸ ਕਰਕੇ ਇਹਦੇ ਵਿੱਚ ਕਿਸਾਨਾਂ ਨੂੰ ਕੀ ਕੀ ਮਤਲਬ ਪਰਹੇਜ਼ ਰੱਖਣ ਦੀ ਲੋੜ ਆ ਆਪਣੀ ਫਸਲ ਨੂੰ ਬਚਾਉਣ ਵਾਸਤੇ। ਸੋ ਇਸ ਤੋਂ ਪਹਿਲਾਂ ਖੇਤੀਬਾੜੀ ਵਿਭਾਗ ਦੇ ਜਿਹੜੇ ਮਾਹਰ ਹੈਗੇ ਨੇ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਕਿਸਾਨ ਦੋਸਤ ਨੇ ਉਹ ਇਸ ਵੀਡੀਓ ਤੋਂ ਜਿਹੜੀ ਉਹਨਾਂ ਨੂੰ ਤਕਨੀਕੀ ਜਾਣਕਾਰੀ ਦੀ ਲੋੜ ਹੋਊਗੀ ਉਹ ਉਹਨਾਂ ਨੂੰ ਮਿਲੇਗੀ। ਸੋ ਅਸੀਂ ਨਾਲ ਦੀ ਨਾਲ ਕਿਸਾਨ ਦੋਸਤਾਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਜਿਹੜਾ punjab ਸਰਕਾਰ ਦਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈਗਾ, ਉਹ 24 ਘੰਟੇ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਅਗਵਾਈ ਲਈ ਲੀਹਾਂ ਦੇਣ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਵਾ। ਅਗਰ ਤੁਹਾਨੂੰ ਵੀ ਕੋਈ ਲੱਗਦਾ ਕਿ ਤੁਹਾਡੀ, ਕਿਉਂਕਿ ਕਣਕ ਦੀ ਫਸਲ ਹੁਣ ਆਪਾਂ ਬੀਜੀ ਹੋਈ ਆ, ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਤਕਨੀਕੀ ਸਲਾਹ ਦੀ ਲੋੜ ਹੈਗੀ ਆ ਜਾਂ ਖੇਤੀਬਾੜੀ ਮਾਹਰਾਂ ਦੀ ਹੋਰ ਤਰ੍ਹਾਂ ਦੀਆਂ ਸਲਾਹਾਂ ਦੀ ਲੋੜ ਹੈਗੀ ਆ, ਤਾਂ ਉਹਨਾਂ ਨੂੰ ਜਿਹੜਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈਗਾ ਵਾ, ਉਹਦਾ ਜ਼ਿਲ੍ਹਾ ਪੱਧਰੀ ਦਫ਼ਤਰ ਜਾਂ ਬਲਾਕ ਪੱਧਰੀ ਦਫ਼ਤਰ ਜਾਂ ਕੋਈ ਵੀ ਦਫ਼ਤਰ ਹੈਗਾ ਖੇਤੀਬਾੜੀ ਵਿਭਾਗ ਦਾ, ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ, ਤਾਂ ਜੋ ਇਹ ਜਿਹੜੀ ਫਸਲ ਹੈਗੀ ਆ, ਜਿਹੜੀ ਅਸੀਂ ਪੁੱਤਾਂ ਵਾਂਗੂ ਇਹਨੂੰ ਪਾਲਦੇ ਆ, ਉਹ ਇੱਕ ਚੰਗੇ ਮੁਨਾਫੇ ਵਾਲੀ ਫਸਲ ਹੋਵੇ ਤੇ ਕਿਸਾਨਾਂ ਦੀ ਆਰਥਿਕਤਾ ਨੂੰ ਉੱਚਾ ਚੱਕਣ ਦੇ ਵਿੱਚ ਇਹ ਯੋਗਦਾਨ ਪਾ ਸਕੇ। ਸੋ ਇੰਨੀ ਕੁ ਗੱਲਬਾਤ ਦੇ ਨਾਲ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।